ਵਾਹਿਗੁਰੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਰਮ ਸਨਮਾਨਯੋਗ, ਪਰਮ ਸਤਿਕਾਰਯੋਗ, ਜੁਗੋ ਜੁਗ ਅਟਲ ਚਵਰ ਤਖਤ ਛਤਰ ਦੇ ਮਾਲਕ ਵਾਲੀਐ ਕੁਲ ਆਲਮ ਗਰੀਬ ਨਵਾਜ ਸ਼ਬਦ ਗੁਰੂ ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ ਤਖਤ ਤੇ ਬਿਰਾਜਮਾਨ ਦਸੋਂ ਪਾਤਸ਼ਾਹੀਆਂ ਦੀ ਜਗਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਰੂਪ ਸਾਧ ਸੰਗਤ ਜੀਓ, ਆਓ ਮਨ ਬਿਰਤੀਆਂ ਨੂੰ ਇਕਾਗਰਤਾ ਬਖਸ਼ੀਏ ਔਰ ਜੋ ਆਪਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਇਲਾਹੀ ਬਾਣੀ ਦੀ ਲੜੀਵਾਰ ਵਿਚਾਰ ਕਰ ਰਹੇ ਹਾਂ, ਆਓ ਇਸ ਪਾਵਨ ਵਿਚਾਰ ਨੂੰ ਅੱਗੇ ਪ੍ਰਾਰੰਭ ਕਰੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨਾ ਸਾਕੂੰ, ਤੂੰ ਠਾਕੁਰ ਊਚ ਭਗਵਾਨਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਚੌਥਾ। ਜਗ ਮਰਨ ਨਾ ਭਾਇਆ, ਨਿਤ ਆਪ ਲੁਕਾਇਆ। ਮਤ ਜਮ ਪਕਰੇ ਲੈ ਜਾਏ ਜੀਉ। ਹਰ ਅੰਤਰ ਬਾਹਰ ਹਰ ਪ੍ਰਭ ਏਕੋ, ਇਹੋ ਜੀਅੜਾ ਰਖਿਆ ਨਾ ਜਾਏ ਜੀਉ। ਇਉ ਜੀਉ ਰਖੀਜੇ ਹਰ ਵਸਤ ਰੁੜੀ ਜਾਏ, ਜਿਸ ਕੀ ਵਸਤ ਸੋ ਲੈ ਜਾਏ ਜੀਉ। ਮਨਮੁਖ ਕਰਨ ਪਲਾਵ ਕਰ ਭਰਮੈ, ਸਭ ਔਖਦ ਦਾਰੂ ਲਾਏ ਜੀਉ। ਜਿਸ ਕੀ ਵਸਤ ਪ੍ਰਭ ਲਏ ਸੁਆਮੀ, ਜਨ ਉਬਰੇ ਸ਼ਬਦ ਕਮਾਏ ਜੀਉ। ਜਗ ਮਰਨ ਨਾ ਭਾਇਆ ਨਿਤ ਆਪ ਲੁਕਾਇਆ, ਮਤ ਜਮ ਪਕਰੇ ਲੈ ਜਾਏ ਜੀਉ। ਪਰਮ ਸਨਮਾਨਯੋਗ ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਅੱਜ ਦੇ ਪਾਵਨ ਪਵਿੱਤਰ ਸ਼ਬਦ ਜਿਨ੍ਹਾਂ ਤੋਂ ਅੱਜ ਦੀ ਇਸ ਪਾਵਨ ਪਵਿੱਤਰ ਵਿਚਾਰ ਨੂੰ ਪ੍ਰਾਰੰਭ ਕਰਨਾ ਹੈ, ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ, ਉਹਨਾਂ ਦੇ ਪਾਵਨ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਹੋਏ ਇਹ ਪਾਵਨ ਸ਼ਬਦ ਰਾਗ ਆਸਾ ਦੇ ਅੰਦਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਮੁਕੱਦਸ ਅੰਗ ਚਾਰ ਸੌ ਸੰਤਾਲੀ ਦੇ ਉੱਪਰ ਸੁਭਾਏਮਾਨ ਹਨ।
ਇਸ ਪਾਵਨ ਸ਼ਬਦ ਦਾ ਪਹਿਲਾ ਬੰਦ ਆਪਾਂ ਕੱਲ੍ਹ ਵਿਚਾਰਨਾ ਕੀਤਾ। ਅੱਜ ਮੇਰੇ ਸਤਿਗੁਰੂ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਨੇ ਕਿਰਪਾ ਕੀਤੀ, ਦੂਸਰੇ ਬੰਦ ਦੀ ਆਰੰਭਤਾ ਕਰਦਿਆਂ ਸਤਿਗੁਰੂ ਨੇ ਇੱਕ ਗੱਲ ਸਮਝਾਈ ਵੀ ਭਾਈ ਜਿਹੜੀ ਮੌਤ ਹੈ, ਹਰ ਇੱਕ ਜੀਵ ਮੌਤ ਤੋਂ ਬਹੁਤ ਡਰਦਾ ਹੈ, ਡਰਦਾ ਵੀ ਹੈ ਤੇ ਕੋਸ਼ਿਸ਼ ਵੀ ਬਹੁਤ ਕਰਦਾ ਵੀ ਮੈਨੂੰ ਮੌਤ ਆਵੇ ਨਾ। ਪਰ ਸਤਿਗੁਰੂ ਕਹਿੰਦੇ ਮੌਤ ਜਿਹੜੀ ਹੈ ਇਹ ਇੱਕ ਅਟਲ ਸੱਚਾਈ ਹੈ ਤੇ ਇਹਦੇ ਤੋਂ ਬਚਿਆ ਜਾ ਨਹੀਂ ਸਕਦਾ, ਕੋਈ ਵੀ ਨਹੀਂ ਬਚਿਆ। ਭਾਵ ਜਿਸ ਨੇ ਇਸ ਮਾਤ ਲੋਕ ਦੇ ਉੱਤੇ ਜਨਮ ਲਿਆ, ਕੋਈ ਵੀ ਜੀਵ ਹੋਵੇ ਚਾਰਾਂ ਖਾਣੀਆਂ ਦੇ ਵਿੱਚੋਂ, ਉਹ ਮੌਤ ਦੇ ਅਧੀਨ ਹੈ, ਉਹਨੂੰ ਮੌਤ ਨੇ ਅਵੱਸ ਆਉਣਾ ਹੀ ਆਉਣਾ ਹੈ। ਪਰ ਸਤਿਗੁਰੂ ਕਹਿਣ ਲੱਗੇ, ਜੱਗ ਮਰਨ ਨਾ ਭਾਇਆ, ਨਿਤ ਆਪ ਲੁਕਾਇਆ। ਕਹਿੰਦੇ ਭਾਈ ਇਹ ਜਿਹੜਾ ਜਗਤ ਆ ਨਾ, ਜਗਤ ਦੇ ਕਿਸੇ ਵੀ ਜੀਵ ਜਿਹੜਾ ਉਹਨੂੰ ਮੌਤ ਪਸੰਦ ਹੀ ਨਹੀਂ। ਜਿਉਣਾ ਪਸੰਦ ਆ ਨਾ, ਮੌਤ ਕਿਹਨੂੰ ਪਸੰਦ ਹੈ? ਕੌਣ ਕਹਿੰਦਾ ਮੈਂ ਮਰਾਂ, ਭਾਵੇਂ ਦੋ ਸੌ ਸਾਲ ਦੀ ਉਮਰ ਹੋ ਜਾਵੇ, ਕੋਈ ਨਹੀਂ ਕਹਿੰਦਾ ਮੈਂ ਮਰ ਜਾ। ਪਰ ਸਤਿਗੁਰੂ ਕਹਿੰਦੇ ਜੱਗ ਮਰਨ ਨਾ ਭਾਇਆ, ਭਾਈ ਜਗਤ ਵਿੱਚ ਕਿਸੇ ਨੂੰ ਵੀ ਮੌਤ ਪਸੰਦ ਨਹੀਂ ਆਉਂਦੀ। ਫਿਰ ਕਰਦੇ ਕੀ ਹੈ? ਨਿਤ ਆਪ ਲੁਕਾਇਆ, ਸਦਾ ਆਪਣੀ ਜਿੰਦ ਨੂੰ ਲੁਕਾਉਂਦੇ ਵੀ ਕਿਸੇ ਢੰਗ ਨਾਲ ਸਾਨੂੰ ਮੌਤ ਤੋਂ ਬਚਿਆ ਜਾਵੇ, ਮੌਤ ਨਾ ਆ ਜੇ ਸਾਨੂੰ ਕਿਤੇ, ਮਤ ਕਿਤੇ ਜਮ ਪਕਰੇ ਲੈ ਜਾਏ ਜੀ, ਮਤਾ ਕਿਤੇ ਜਮ ਆਉਣ ਤੇ ਸਾਨੂੰ ਫੜ ਕੇ ਲੈ ਜਾਣ। ਤੇ ਜੇ ਜਮ ਆ ਗਏ ਫਿਰ ਕਹਿੰਦੇ ਜੇ ਬੰਦੇ ਦੇ ਵੱਸ ਹੋਵੇ ਤੇ ਭਗਤ ਕਬੀਰ ਸਾਹਿਬ ਜੀ ਦਾ ਇੱਕ ਸ਼ਬਦ ਮੈਂ ਹੁਣ ਪੜ੍ਹਦਾ ਪਿਆ ਸੀ, ਚੇਤੇ ਮੈਨੂੰ ਆਇਆ ਇਹਦੇ ਪਰਥਾਏ। ਭਗਤ ਕਬੀਰ ਸਾਹਿਬ ਜੀ ਕਹਿੰਦੇ ਵੀ ਅਮਲ ਸਰਾਨੋ ਲੇਖਾ ਦੇਣਾ, ਜਮਦੂਤ ਆ ਗਏ, ਕਹਿੰਦੇ ਭਾਈ ਮਨੁੱਖ ਨੂੰ ਲੈਣ। ਸ਼ਾਹੂਕਾਰ ਸੀ ਕੋਈ ਤਗੜਾ, ਕਾਰੋਬਾਰ ਬੜਾ ਫੈਲਿਆ ਹੋਇਆ ਸੀ। ਸਮਾਂ ਆ ਗਿਆ ਤੇ ਜਮਦੂਤ ਆ ਗਏ ਲੈਣ। ਹੁਣ ਜਮਦੂਤ ਉਹਨੂੰ ਕਹਿੰਦੇ ਅਮਲ ਸਰਾਣੋ ਲੇਖਾ ਦੇਣਾ, ਆਏ ਕਠਨ ਜਮਦੂਤ ਆ ਗਏ ਲੈਣ, ਆਏ ਲੈਣਾ। ਕਹਿੰਦੇ ਵੀ ਆਏ ਕਠਨ ਜਮਦੂਤ ਲੈਣ ਲੈਣ ਆ ਗਏ ਆ। ਚੱਲੋ ਸਤਾਬ ਦੀਵਾਨ ਬੁਲਾਇਆ, ਕਹਿੰਦੇ ਵੀ ਛੇਤੀ ਕਰ, ਤੈਨੂੰ ਦੀਵਾਨ ਦੀਵਾਨ ਭਾਵ ਕੇ ਧਰਮਰਾਜ ਨੇ ਸੱਦਿਆ ਤੇ ਤੇਰਾ ਲੇਖਾ ਹੋਣਾ। ਆਏ ਕਠਨ ਜਮਦੂਤ ਜਮ ਲੈਣਾ, ਜਮ ਲੈਣ ਆ ਗਏ। ਤੇ ਜਮ ਕਿਹੜੇ ਸੀ? ਕਠਨ, ਬੜੇ ਕਰੜੇ ਸੁਭਾਅ ਦੇ ਸੀ। ਉਹਨਾਂ ਨੇ ਕਿਹੜਾ ਕੋਈ ਸਮਝੌਤਾ ਕਰ ਲੈਣਾ ਸੀ। ਮੇਰੇ ਵਰਗੇ ਕਿਹਾ ਤਾਂ ਮੈਂ ਕਹਿਣਾ ਸੀ ਗਿਆਰਾਂ ਸੌ ਦੇ ਦਿਓ, ਚੱਲਣੇ ਛੱਡ ਜਾਂਦਾ ਮੈਂ, ਸਵੇਰੇ ਆ ਜਾਊ। ਗੱਲ ਵੱਖਰੀ ਸੀ ਨਾ, ਫੇਰ ਲਾ ਜਾਂਗੇ ਘੰਟਾ ਹੋਰ ਰੁਕ ਜਾ। ਭਗਤ ਕਬੀਰ ਸਾਹਿਬ ਜੀ ਕਹਿੰਦੇ ਵੀ ਜਮ ਆ ਗਏ, ਜਨਮ ਸਰਾਨੋ ਲੇਖਾ ਦੇਣਾ, ਆ ਗਿਆ ਸਮਾਂ ਲੇਖਾ ਦੇਣ ਦਾ। ਆਏ ਕਠਨ ਜਮਦੂਤ ਜਮ ਲੈਣਾ। ਉਹ ਜਮਦੂਤ ਆ ਗਏ ਜਿਹੜੇ ਕਠਨ ਸੀ, ਕਰੜੇ ਸੁਭਾਅ ਦੇ ਸੀ, ਕਿਸੇ ਦੀ ਗੱਲ ਨਹੀਂ ਮੰਨਦੇ ਸੀ। ਤੇ ਪੁੱਛਦੇ ਨੇ ਕਿਆ ਤੂੰ ਖੱਟਿਆ ਕਹਾ ਗਵਾਇਆ, ਚਲੋ ਸਿਤਾਬ ਦੀਵਾਨ ਬੁਲਾਇਆ। ਕੀ ਤੂੰ ਖੱਟਿਆ ਤੇ ਕੀ ਕਮਾਇਆ? ਉਹਨਾਂ ਦੇ ਖੱਟੀ ਕਮਾਈ ਇਹ ਨਹੀਂ ਵੀ ਤੂੰ ਕਿੰਨਾ ਕੁ ਧਨ ਜੋੜਿਆ ਤੇ ਕਿੰਨਾ ਕੁ ਤੈਨੂੰ ਘਾਟਾ ਪਿਆ ਤੇ ਕਿੰਨਾ ਕੁ ਲਾਭ ਹੋਇਆ, ਨਹੀਂ, ਤੂੰ ਜ਼ਿੰਦਗੀ ਵਿੱਚ ਕਿਹੜੇ ਚੰਗੇ ਕੰਮ ਕੀਤੇ ਤੇ ਕਿਹੜੇ ਮੰਦੇ ਕੰਮ ਕੀਤੇ, ਉਹਨਾਂ ਕਰਮਾਂ ਦਾ ਦੋਸਤਾ ਹੋਣਾ ਹੀ ਲੇਖਾ ਤੇ ਜਮਦੂਤ ਲੈਣ ਆ ਗਏ। ਤੈਨੂੰ ਸੱਦਿਆ ਧਰਮਰਾਜ ਨੇ ਤੇ ਚੱਲ ਸਿਤਾਬ, ਛੇਤੀ ਚੱਲ ਹੁਣ, ਦੀਵਾਨ ਬੁਲਾਇਆ। ਅਗਲੀ ਗੱਲ ਕਹੀ ਚੱਲ ਦਰਹਾਲ, ਜਿਹੜੀ ਹਾਲਤ ਵਿੱਚ ਬੈਠਾ ਉਸੇ 'ਚ ਹੀ ਚੱਲ। ਇਹ ਨਾ ਕਹੀ ਮੈਨੂੰ ਪੱਗ ਬੰਨ੍ਹ ਲੈਣ ਦਿਓ, ਇਹ ਨਾ ਕਹੀ ਮੈਨੂੰ ਨਹਾ ਲੈਣ ਦਿਓ, ਜਮਦੂਤਾਂ ਨੇ ਨਹੀਂ ਮੰਨਣਾ। ਚੱਲ ਦਰ ਹਾਲ, ਜਿਸ ਹਾਲਤ ਬੈਠਾ ਚੱਲ। ਸਿਤਾਬ ਦੀਵਾਨ ਬੁਲਾਇਆ, ਛੇਤੀ ਕਰ, ਜਿਹੜੀ ਹਾਲਤ ਵਿੱਚ ਬੈਠਾ ਉਸੇ 'ਚ ਚੱਲ ਤੇ ਤੈਨੂੰ ਦੀਵਾਨ ਨੇ ਸੱਦਿਆ ਹੋਇਆ। ਹੁਣ ਜਦੋਂ ਇੰਨੀ ਗੱਲ ਸੁਣੀ ਜਮਦੂਤ ਆ ਗਏ, ਚੇਤਾ ਆਇਆ ਵੀ ਪੈਸੇ ਬੜੇ ਲੈਣੇ ਸੀ ਲੋਕਾਂ ਤੋਂ, ਹਿਸਾਬ ਕਿਤਾਬ ਜਿਹਾ ਵਾਹਵਾ ਸੀਗਾ।
ਹੁਣ ਦੁਨਿਆਵੀ ਬੰਦੇ ਨੇ ਗੱਲ ਵੀ ਆਪਣੇ ਹਿਸਾਬ ਨਾਲ ਕਰਨੀ ਹੈ, ਜਿਹੋ ਜਿਹਾ ਪ੍ਰੋਫੈਸ਼ਨਲ ਹੋਊਗਾ। ਜੇ ਹੁਣ ਮੈਂ ਗੱਲ ਕਰਦਾ, ਮੈਂ ਉਸ ਹਿਸਾਬ ਨਾਲ ਗੱਲ ਕਰਦਾ, ਜਿਵੇਂ ਇੱਥੇ ਮੈਂ ਗੁਰਬਾਣੀ ਪੜ੍ਹਨੀ ਹੈ ਉਸ ਹਿਸਾਬ ਨਾਲ ਮੈਂ ਅਗਲੇ ਨਾਲ ਗੱਲ ਕਰਨੀ ਹੈ। ਜਿਹੋ ਜਿਹਾ ਬੰਦਾ ਕੰਮ ਕਰੂ, ਗੱਲ ਉਸੇ ਹਿਸਾਬ ਨਾਲ ਹੀ ਉਹਦੀ ਉਹਦੀ ਆਦਤ ਬਣ ਜਾਂਦੀ ਹੈ। ਹੁਣ ਉਹ ਸ਼ਾਹੂਕਾਰ ਸੀ, ਉਹ ਕਿਸੇ ਨੂੰ ਰਿਸ਼ਵਤ ਦਿੰਦਾ ਵੀ ਸੀ, ਲੈਂਦਾ ਵੀ ਸੀਗਾ, ਪੈਸੇ ਇਕੱਠੇ ਕਰਦਾ ਸੀ। ਉਹਨੇ ਕਿਹਾ ਚਲੋ ਇਹ ਦੁਨੀਆ 'ਚ ਵੀ ਕੰਮ ਚੱਲਦਾ ਤੇ ਅੱਜ ਆਪਾਂ ਜਮਦੂਤਾਂ ਨਾਲ ਗੱਲ ਕਰਦੇ ਹਾਂ। ਇਹਨਾਂ ਨੂੰ ਕਹਿੰਦੇ ਹਾਂ ਵੀ ਤੂੰ ਰੁਕ ਜਾਓ ਤੇ ਤੁਹਾਨੂੰ ਮੈਂ ਦਿੰਦਾ ਰਿਸ਼ਵਤ, ਉਹ ਰਿਸ਼ਵਤ ਤੁਸੀਂ ਲਓ ਮੈਥੋਂ ਤੇ ਰਾਤ ਮੇਰੇ ਕੋਲੇ ਰੁਕੋ, ਥੋੜ੍ਹੀ ਟਹਿਲ ਪਾਣੀ ਮੈਂ ਕਰੂੰਗਾ, ਤੜਕੇ ਚੱਲਾਂਗੇ ਆਪਾਂ। ਕਹਿੰਦੇ ਵੇਖੋ, ਕਹਿੰਦੇ ਜਮਦੂਤਾਂ ਨੇ ਜਦੋਂ ਕਿਹਾ ਨਾ ਵੀ ਹੋ ਜਾ ਤਿਆਰ, ਛੇਤੀ ਕਰ ਚੱਲ, ਕਹਿੰਦਾ ਕਰੂੰ ਅਰਦਾਸ, ਕਹਿੰਦੇ ਇੱਕ ਬੇਨਤੀ ਕਰਾਂ ਜਮਦੂਤਾਂ ਦੇ ਘਰ, ਗਾਮ ਕਿਛ ਬਾਕੀ, ਕਹਿੰਦੇ ਮੇਰਾ ਪਿੰਡ ਦੇ ਵਿੱਚ ਨਾ ਗਾਮ, ਪਿੰਡ ਦੇ ਵਿੱਚ ਕੁਛ ਬਾਕੀ ਲੈਣ ਦੇਣਾ ਰਹਿੰਦਾ, ਅੱਜ ਦੀ ਰਾਤ ਕਹਿੰਦਾ ਛੱਡ ਦਿਓ। ਲੇਹੋ ਨਵੇਰ ਆਜ ਕੀ ਰਾਤੀ, ਮੈਂ ਰਾਤ ਰਾਤ ਹੀ ਨਿਬੇੜ ਲੂੰ ਸਾਰੇ ਘਰਾਂ ਜਾ ਕੇ। ਤੇਰੀ ਇੰਨੀ ਕਿੱਲੇ ਝੋਨਾ ਵੱਢਿਆ ਸੀ, ਇੰਨੀ ਕਣਕ ਵੱਢੀ ਸੀ, ਭਰਾਵਾ ਇੰਨੇ ਮੇਰੇ ਦੇ ਦੇ, ਮੈਂ ਤੜਕੇ ਚਲਿਆ ਜਾਣਾ ਇੱਥੋਂ ਹਿਸਾਬ ਕਿਤਾਬ ਕਰਕੇ, ਤੇ ਮੈਂ ਜਾਣਾ ਤੜਕੇ। ਕਹਿੰਦੇ ਲੇਹੂ ਨਵੇਰ ਆਜ ਕੀ ਰਾਤੀ। ਅਗਲੀ ਗੱਲ ਸੁਣਿਓ, ਕੁਛ ਵੀ ਖਰਚ ਤੁਮਾਰਾ ਸਾਰੂ, ਕਹਿੰਦੇ ਕੁਛ ਖਰਚ ਤੁਹਾਨੂੰ ਦੇ ਦੂੰ ਮੈਂ ਵਿੱਚੋਂ, ਉਹ ਪੈਸੇ ਤੁਹਾਨੂੰ ਦੇ ਦੂੰਗਾ ਨਾ ਕੋਈ ਥੋੜ੍ਹੇ ਬਹੁਤੇ, ਕੁਛ ਵੀ ਖਰਚ ਤੁਮਾਰਾ ਸਾਰੂ ਸੁਬੇ ਨਵਾਜ਼ ਸਰਾਏ ਗਦਾਰੂ। ਕਹਿੰਦੇ ਸਵੇਰੇ ਦਿਨ ਚੜ੍ਹਦੇ ਨੂੰ ਆਪਾਂ ਟੱਪ ਚੱਲਾਂਗੇ, ਜਿੱਥੇ ਤੁਸੀਂ ਕਹੋਗੇ ਮੈਂ ਨਮਾਜ਼ ਉੱਥੇ ਪੜ੍ਹ ਲਊ, ਚੱਲ ਕੇ ਆਪਾਂ ਰਾਹ 'ਚ ਹੀ ਪੜ੍ਹ ਪੁੜ੍ਹ ਲਾਂਗੇ। ਤੇ ਹੁਣ ਬੰਦਾ ਮੌਤ ਤੋਂ ਡਰਦਾ ਕੀ ਨਹੀਂ ਕਰਦਾ। ਸਤਿਗੁਰੂ ਕਹਿੰਦੇ ਵੀ ਜੱਗ ਇਹੋ ਜਿਹਾ ਬਣਿਆ ਵੀ ਜੱਗ ਮਰਨ ਨਾ ਭਾਇਆ, ਕਿਸੇ ਬੰਦੇ ਨੂੰ ਮੌਤ ਨਹੀਂ ਚੰਗੀ ਲੱਗਦੀ, ਭਾਵੇਂ ਦੋ ਸੌ ਸਾਲ ਦਾ ਕਿਉਂ ਨਾ ਹੋ ਜੇ। ਉਹਨੂੰ ਪੁੱਛੀਏ ਬਾਬਾ ਕਿਵੇਂ ਮੌਤ, ਕਹਿੰਦੇ ਮੈਂ ਤੇਰਾ ਖਾਨਾ ਲੈ ਕੇ ਤੇਰੇ ਘਰੋਂ ਖਾਨਾ, ਮੈਂ ਕਿਹਾ ਮਰਾਂ ਮਰ ਤੂੰ, ਤੇਰਾ ਪਿਓ ਮਰੇ, ਤੇਰੀ ਮਾਂ ਮਰੇ, ਅਗਲਾ ਹਜ਼ਾਰ ਗਾਲਾਂ ਕੱਢੂ। ਸੱਚ ਹੈ, ਝੂਠ ਥੋੜ੍ਹਾ ਕਿਤੇ। ਹੁਣ ਸਤਿਗੁਰੂ ਕਹਿੰਦੇ ਵੀ ਜੱਗ ਮਰਨ ਨਾ ਭਾਇਆ ਨਿਤ ਆਪ ਲੁਕਾਇਆ, ਕਹਿੰਦੇ ਆਪਣੇ ਆਪ ਨੂੰ ਲੁਕਾਉਂਦੇ ਨੇ। ਮੌਤ ਕਿਸੇ ਨੂੰ ਚੰਗੀ ਨਹੀਂ ਲੱਗਦੀ ਤੇ ਲੁਕਦੇ ਪਤਾ ਕਿਉਂ? ਮਤ ਜਮ ਪਕਰੇ ਲੈ ਜਾਏ ਜੀਓ, ਕਿਤੇ ਸਾਨੂੰ ਜਮ ਨਾ ਲੈ ਜਾਣ ਕਿਤੇ। ਪਰ ਸਤਿਗੁਰੂ ਕਹਿੰਦੇ ਭਲਿਆ ਕਿੱਥੇ ਲੁਕੇਗਾ, ਇਹਨਾਂ ਤੋਂ ਕਿਵੇਂ ਲੁਕ ਜਾਏਗਾ? ਮਹਾਰਾਜ ਕਿਉਂ ਲੁਕਣ ਨੂੰ ਕੀ ਹੈ, ਬਥੇਰੀਆਂ ਥਾਵਾਂ ਲੁਕਣ ਨੂੰ ਕੀ ਹੈ, ਭੋਰਾ ਭਾਰਾ ਪੱਟ ਕੇ ਕਿਤੇ ਚਲੇ ਜਾਵਾਂਗੇ, ਬੈਠੇ ਰਵਾਂਗੇ, ਉਹਨਾਂ ਨੂੰ ਕਿਹੜਾ ਦੱਸਣਾ। ਕਹਿੰਦੇ ਨਹੀਂ ਐ ਨਹੀਂ ਹੋਣਾ। ਫਿਰ ਕਹਿੰਦੇ ਹਰ ਅੰਤਰ ਬਾਹਰ ਹਰ ਪ੍ਰਭ ਏਕੋ, ਜਿੱਥੇ ਜਾ ਰੱਬ ਤੇਰੇ ਨਾਲ ਹੈ, ਉਹਦੇ ਇਕੱਲੇ ਆ ਉਹ।
ਹਰ ਅੰਤਰ ਬਾਹਰ ਹਰ ਪ੍ਰਭ ਏਕੋ, ਇਹ ਜੀਅੜਾ ਰਖਿਆ ਨਾ ਜਾਏ ਜੀਉ। ਸਤਿਗੁਰੂ ਕਹਿੰਦੇ, ਭਲਿਆ ਜਿੰਨੇ ਮਰਜ਼ੀ ਕੋਸ਼ਿਸ਼ ਕਰ ਲਈ, ਜਮਾਂ ਨੇ ਤਾਂ ਤੈਨੂੰ ਲੈ ਕੇ ਜਾਣਾ। ਕਿਉਂ? ਕਿਉਂਕਿ ਪਰਮਾਤਮਾ ਹਰੇਕ ਦੇ ਅੰਦਰ ਤੇ ਬਾਹਰ ਸਾਰੇ ਜਗਤ ਵਿੱਚ ਵਸਦਾ ਹੈ। ਉਸ ਪਾਸੋਂ ਲੁਕਾ ਕੇ ਇਹ ਜਿੰਦ ਮੌਤ ਤੋਂ ਬਚਾਈ ਨਹੀਂ ਜਾ ਸਕਣੀ ਤੇਥੋਂ, ਜਿੰਨੇ ਮਰਜ਼ੀ ਕੋਸ਼ਿਸ਼ ਕਰ। ਹਰ ਅੰਤਰ ਬਾਹਰ ਹਰ ਪ੍ਰਭ ਏਕੋ, ਇਹ ਜੀਅੜਾ, ਇਹ ਜਿੰਦ ਰੱਖੀ ਨਹੀਂ ਜਾਣੀ, ਰੱਖਿਆ ਨਾ ਜਾਏ ਜਿਉ। ਇਹ ਜਿੰਦ ਨਹੀਂ ਬਚਣੀ। ਜਿੱਦੇ ਤੇਰਾ ਲੇਖਾ ਆ ਗਿਆ ਨਾ, ਤੇਰੀ ਚਿੱਠੀ ਉੱਥੋਂ ਆ ਗਈ, ਆ ਗਿਆ ਪਰਵਾਨਾ ਆ ਗਿਆ ਉੱਤੋਂ, ਵਾਰੰਟ ਆ ਗਏ ਜਿੱਦੇ, ਉਹਦੇ ਪਰ ਕਿਸੇ ਨੇ ਤੈਨੂੰ ਨਹੀਂ ਛਡਾਉਣਾ। ਸਤਿਗੁਰੂ ਕਹਿੰਦੇ, ਉਹਦੇ ਤੈਨੂੰ ਜਾਣਾ ਹੀ ਪੈਣਾ। ਇਹ ਜਗਤ ਨੂੰ ਦੇ ਵਿੱਚ ਵਸਦਿਆਂ ਸਮਾਂ ਆ ਗਿਆ ਤਾਂ ਤੂੰ ਆਪਣੀ ਜਿੰਦ ਨੂੰ ਕਿਤੇ ਵੀ ਲੁਕੋ ਕੇ ਰੱਖ ਨਹੀਂ ਸਕਦਾ, ਕਿਉਂਕਿ ਉਹ ਪ੍ਰਮਾਤਮਾ ਹਰੇਕ ਦੇ ਅੰਦਰ ਹੈ, ਬਾਹਰ ਵਸਦਾ, ਜਗਤ ਵਿੱਚ ਹਰ ਥਾਂ ਤੇ ਮੌਜੂਦ ਹੈ, ਤੇ ਉਸ ਪਾਸੋਂ ਲੁਕਾ ਕੇ ਜਿੰਦ ਮੌਤ ਤੋਂ ਬਚਾਈ ਨਹੀਂ ਜਾ ਸਕਦੀ। ਇਹ ਜਿੰਦ ਕਿਸੇ ਤਰ੍ਹਾਂ ਵੀ ਮੌਤ ਤੋਂ ਬਚਾ ਕੇ ਰੱਖੀ ਨਹੀਂ ਜਾ ਸਕਦੀ, ਸਤਿਗੁਰੂ ਕਹਿਣ ਲੱਗੇ। ਫਿਰ ਕਿਵੇਂ ਕਹਿੰਦੇ ਕਿ ਕਿਉਂ ਜੀਉ ਰਖੀਜੇ, ਕਿਉਂ ਰੱਖ ਸਕਦਾ? ਨਹੀਂ ਰੱਖੀ ਜਾਣੀ। ਹਰ ਵਸਤ ਲੋੜੀਜੇ, ਜਿਸ ਕੀ ਵਸਤ ਸੋ ਲੈ ਜਾਏ ਜੀਉ। ਇਹ ਤੇਰੀ ਸੀ, ਇਹ ਤਾਂ ਤੈਨੂੰ ਰੱਬ ਨੇ ਦਿੱਤਾ ਨਾ, ਜਿਹੜਾ ਜੀਵਨ ਦਿੱਤਾ, ਪ੍ਰਮਾਤਮਾ ਦਾ ਦਿੱਤਾ ਸੀ, ਉਹਦੀ ਵਸਤੂ ਹੈ। ਤਾਂ ਸਤਿਗੁਰੂ ਕਹਿੰਦੇ, ਇਹ ਜਿੰਦ ਕਿਸੇ ਤਰੀਕੇ ਨਾਲ ਵੀ ਮੌਤ ਤੋਂ ਬਚਾ ਕੇ ਰੱਖੀ ਨਹੀਂ ਜਾ ਸਕਦੀ। ਉਸ ਹਰੀ ਪਰਮਾਤਮਾ ਇਸ ਜਿੰਦ ਵਸਤ ਨੂੰ ਲੱਭ ਹੀ ਲੈਂਦਾ ਹੈ। ਕਿੱਥੇ ਲੈ ਕੇ ਜਾਓਗੇ? ਕਿੱਥੇ ਲੁਕ ਜਾਓਗੇ? ਮੌਤ ਤੋਂ ਨਹੀਂ ਲੁਕਿਆ ਜਾਣਾ। ਇੱਕ ਕਹਾਵਤ ਆ ਨਾ, ਮੂਸਾ ਡਰਿਆ ਮੌਤ ਤੋਂ, ਮੌਤ ਅੱਗੇ ਖੜੀ। ਇਹ ਵੀ ਸੱਚ ਹੈ। ਹੁਣ ਮੂਸਾ ਪੈਗੰਬਰ ਜਿਹੜਾ ਸੀ, ਇੱਕ ਹੀ ਵਾਰ ਰੱਬ ਨਾਲ, ਅੱਲਾ ਨਾਲ ਗੱਲਾਂ ਕੀਤੀਆਂ ਸੀ ਤੇ ਮੌਤ ਤੋਂ ਵੀ ਡਰ ਗਿਆ, ਪਰ ਮੌਤ ਨੇ ਫਿਰ ਘੇਰ ਕੇ ਉੱਥੇ ਹੀ ਲਿਆਂਦਾ ਜਿੱਥੇ ਉਹਦੀ ਮੌਤ ਹੋਣੀ ਸੀ, ਉੱਥੇ ਲੈ ਕੇ ਆਂਦਾ। ਨਹੀਂ ਡਰ ਭੱਜ ਸਕਿਆ ਮੌਤ ਤੋਂ। ਬੜੀਆਂ ਕਥਾਵਾਂ ਨੇ ਆਉਂਦੀਆਂ ਨੇ ਮੌਤ ਦੇ ਸੰਬੰਧੀ, ਜਿਨ੍ਹਾਂ ਨੇ ਬੜੀ ਕੋਸ਼ਿਸ਼ ਕੀਤੀ ਵੀ ਅਸੀਂ ਦੱਸ ਦਿੱਤਾ ਵੀ ਤੈਨੂੰ ਮੌਤ ਆਉਣੀ, ਡਰ ਕੇ ਭੱਜ ਗਏ, ਘੋੜੀਆਂ ਲੈ ਲੈ ਭੱਜ ਗਏ, ਪਰ ਅਖੀਰ ਨੂੰ ਉਸੇ ਜਗ੍ਹਾ ਜਿੱਥੇ ਦੱਸਿਆ ਆਏ ਫਿਰ ਉੱਥੇ ਹੀ ਚੱਲ ਕੇ, ਤੇ ਮੌਤ ਨੇ ਆ ਕੇ ਘੇਰਾ ਪਾ ਲਿਆ। ਸਤਿਗੁਰੂ ਕਹਿੰਦੇ ਵੀ ਮੌਤ ਜਿਹੜੀ ਆ ਨਾ, ਇਹਦੇ ਤੋਂ ਜਿੰਦ ਜਿਹੜੀ ਹੈ, ਮੌਤ ਤੋਂ ਕੋਈ ਵੀ ਨਹੀਂ ਬਚ ਸਕਦਾ। ਇਹ ਜਿੰਦ ਨੂੰ ਬਚਾਇਆ ਜਾ ਸਕਦਾ ਹੀ ਨਹੀਂ ਕਿਸੇ ਹਾਲਤ ਵਿੱਚ। ਇਹ ਪ੍ਰਮਾਤਮਾ ਦੀ ਵਸਤੂ ਹੈ, ਤੇ ਉਸ ਦਾਤੇ ਨੇ ਅਖੀਰ ਲੱਭ ਲੈਂਦਾ। ਪਰਮਾਤਮਾ ਦੀ ਇਹ ਚੀਜ਼ ਉਹ ਇਸ ਨੂੰ ਲੈ ਜਾਂਦਾ, ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੇ ਸਿਉ ਕੀਜੈ। ਕਾਹਦੇ ਵਾਸਤੇ ਰੋਸ ਕਰਨਾ? ਉਹਨੇ ਦਿੱਤੀ ਹੈ ਜਿੰਦ, ਉਹ ਮਾਲਕ ਆ ਭਾਈ ਇਸ ਜਿੰਦ ਦਾ। ਜਿਵੇਂ ਕਾਚੀ ਪਾਕੀ ਬਾਢ ਪੁਰਾਣੀ, ਜਿਵੇਂ ਇੱਕ ਜ਼ਿਮੀਂਦਾਰ ਕਿਸਾਨ ਆਪਣੀ ਫਸਲ ਬੀਜਦਾ, ਸਤਿਗੁਰੂ ਕਹਿੰਦੇ ਫਸਲ ਬੀਜੀ, ਫਸਲ ਦਾ ਉਹ ਮਾਲਕ ਹੈ ਜੀ। ਉਹ ਕੱਚੀ ਵੱਢ ਲੇ, ਪੱਕੀ ਵੱਢ ਲੇ, ਹਰੀ ਵੱਢ ਲੇ, ਪਾਕੀ ਕਾਚੀ ਵਾਕੀ ਵੱਢ ਪੁਰਾਣੀ। ਇਸੇ ਤਰ੍ਹਾਂ ਰੱਬ ਹੈ, ਇਹ ਫਸਲ ਆ ਅਸੀਂ ਉਹਦੀ। ਸਤਿਗੁਰੂ ਕਹਿੰਦੇ ਜਿਵੇਂ ਮਰਜ਼ੀ ਸਮਾਂ ਉਹਦੀ ਮਰਜ਼ੀ, ਜਦੋਂ ਮਰਜ਼ੀ ਵੱਢ ਕੇ ਲੈ ਜਾਏ, ਸਾਡਾ ਕੋਈ ਜ਼ੋਰ ਨਹੀਂ ਚੱਲਣਾ। ਮੌਤ ਅੱਗੇ ਕਿਸੇ ਦਾ ਜ਼ੋਰ ਕੋਈ ਨਹੀਂ। ਅੱਗੇ ਸਤਿਗੁਰੂ ਨੇ ਕਿਰਪਾ ਕੀਤੀ, ਕਹਿਣ ਲੱਗੇ ਮਨਮੁਖ ਕਰਨ ਪਲਾਵ ਕਰ ਭਰਮੇ, ਸਭ ਔਖਦ ਦਾਰੂ ਲਾਏ ਜਿਉ। ਕਹਿੰਦੇ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਬੰਦੇ ਫਿਰ ਤਰਲੇ ਕਰ ਕਰਕੇ ਹਰੇਕ ਕਿਸਮ ਦਾ ਕਰਨ ਪਲਾਵ, ਮੌਤ ਤੋਂ ਡਰਦੇ ਆ ਨਾ, ਤੇ ਮੌਤ ਤੋਂ ਡਰਦੇ ਆ ਫਿਰ ਕਈ ਤਰ੍ਹਾਂ ਦੀਆਂ ਔਸ਼ਧੀਆਂ, ਕਈ ਤਰ੍ਹਾਂ ਦੀਆਂ ਦਵਾਈਆਂ ਦੀ ਫਿਰ ਵਰਤੋਂ ਹੁੰਦੀ ਹੈ। ਫਿਰ ਡਾਕਟਰ ਨੂੰ ਵੀ ਜਾ ਕੇ ਕਹਿ ਦੇਈਦਾ, ਵੈਦ ਨੂੰ ਕਹਿ ਦੇਈਦਾ, ਪਰਵਾਹ ਨਾ ਕਰੀ ਪੈਸਿਆਂ ਦੀ, ਬੰਦਾ ਨਹੀਂ ਜਾਣਾ ਚਾਹੀਦਾ। ਪਰ ਸਤਿਗੁਰੂ ਕਹਿੰਦੇ ਨਹੀਂ। ਫਿਰ ਵੈਦ ਪਤਾ ਕਹਿੰਦਾ, ਵੈਦ ਕਹੇ ਹਉ ਹੀ ਭਲਾ ਦਾਰੂ ਮੇਰੇ ਵਸ। ਕਹਿੰਦੇ ਗੱਲ ਹੀ ਕੋਈ ਨਹੀਂ, ਦਾਰੂ ਮੇਰੇ ਅਧੀਨ ਹੈ, ਮੇਰੇ ਵੱਸ ਹੈ, ਤੇ ਮੈਂ ਦਾਰੂ ਮੇਰੀ ਐਸੀ ਹੈ ਤਾਂ ਅੰਮ੍ਰਿਤ ਹੈ, ਜਿਹਦੇ ਅੰਦਰ ਚਲੀ ਗਈ ਉਹਨੇ ਮਰਨਾ ਹੀ ਨਹੀਂ। ਪਰ ਕਹਿੰਦੇ ਨਹੀਂ ਭਾਈ, ਇਹ ਤੋ ਵਸਤ ਗੋਪਾਲ ਕੀ ਜਬ ਭਾਵੇ ਲੈ ਖਸ। ਇਹ ਤਾਂ ਭਾਈ ਉਸ ਦਾਤੇ ਦੀ ਵਸਤੂ ਹੈ, ਉਹਦੀ ਚੀਜ਼ ਆ, ਜਦੋਂ ਮਰਜ਼ੀ ਖਿੱਚ ਕੇ ਲਾ ਜੇ, ਤੇਰੀਆਂ ਦਵਾਈਆਂ ਕੀ ਕਰ ਸਕਦੀਆਂ ਇੱਥੇ, ਤੇਰੀਆਂ ਔਸ਼ਧੀਆਂ ਕੁਛ ਨਹੀਂ ਕਰਨੀਆਂ। ਸਤਿਗੁਰੂ ਕਹਿੰਦੇ ਮਨਮੁਖ, ਇਹ ਮਨਮੁਖ ਬੰਦੇ ਦੀ ਗੱਲ ਹੈ। ਕਰਨ ਪਲਾਪ ਕਰ ਭਰਮੇ, ਕਹਿੰਦੇ ਬੜੇ ਕੀਰਨੇ ਪਾਉਂਦਾ, ਬੜੇ ਤਰਲੇ ਲੈਂਦਾ, ਬੜੇ ਭਰਮ ਭੁਲੇਖਿਆਂ ਵਿੱਚ ਪੈਂਦਾ, ਕਰਦਾ ਕੀ ਸਭ ਔਖਦ ਦਾਰੂ ਲਾਏ ਜੀਉ। ਹੁਣ ਮੌਤ ਦੀ ਕੋਈ ਦਾਰੂ ਹੈ? ਮੌਤ ਦੀ ਕੋਈ ਔਸ਼ਧੀ ਬਣੀ ਅੱਜ ਤੱਕ? ਨਹੀਂ ਬਣੀ। ਜਿਸ ਦਿਨ ਮੌਤ ਆ ਗਈ ਉਹਦੇ ਕੋਈ ਦਵਾਈ ਹੈ ਹੀ ਐਸੀ ਨਹੀਂ। ਸਤਿਗੁਰੂ ਕਹਿੰਦੇ ਜਿਹਦੀ ਤੈਨੂੰ ਦਵਾਈ ਦੇ ਦੇ ਤੂੰ ਬਚ ਜਾਏ। ਕਿਸੇ ਬੁਖਾਰ ਚੜ੍ਹ ਗਿਆ, ਦਵਾਈ ਲੈ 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 ਗਿਆ, ਗੱਲ ਵੱਖ। ਪਰ ਜੇ ਬੁਖਾਰ ਦੇ ਬਹਾਨੇ ਨਾਲ ਤੇਰੀ ਮੌਤ ਆਉਣੀ ਆ ਤੇ ਬੁਖਾਰ ਵੀ ਨਹੀਂ ਲੈਣਾ। ਅਸੀਂ ਨਾ ਚਾੜੇ ਤਾਪ ਮਾਰੇ ਆਪ ਐਂ ਹੋਣਾ। ਸਤਿਗੁਰੂ ਕਹਿੰਦੇ ਜੇ ਬਹਾਨਾ ਬਣਨਾ ਬਿਮਾਰੀ ਦਾ ਤੇ ਉਸ ਬਿਮਾਰੀ ਨਾਲ ਤੇਰੀ ਹੋਣੀ ਆ ਮੌਤ, ਤੇ ਫਿਰ ਭਾਵੇਂ ਜਿੱਥੇ ਮਰਜ਼ੀ ਚਲੇ ਜਾਈਂ ਦੁਨੀਆ ਤੇ, ਕੋਈ ਡਾਕਟਰ ਤੈਨੂੰ ਬਚਾ ਨਹੀਂ ਸਕਦਾ, ਕੋਈ ਔਸ਼ਧੀ ਤੈਨੂੰ ਬਚਾ ਨਹੀਂ ਸਕਦੀ। ਸਤਿਗੁਰੂ ਕਹਿੰਦੇ ਫਿਰ ਚੇਤੇ ਰੱਖੀ, ਮਨਮੁਖ ਕਰਨ ਪਲਾਵ ਕਰ ਭਰਮੇ।
ਸਭ ਔਖਦ ਦਾਰੂ ਲਾਏ ਜੀਉ। ਕਹਿੰਦੇ ਭਾਈ ਜਿਹੜੇ ਮਨਮੁਖ ਬੰਦੇ ਉਹ ਕਿਰਨੇ ਪਾਉਂਦੇ ਆ, ਬੜੇ ਭਰਮ ਭੁਲੇਖਿਆਂ ਵਿੱਚ ਪੈਂਦੇ, ਬੜੇ ਤਰਲੇ ਲੈਂਦੇ ਆ। ਤੇ ਤਰਲੇ ਕੀ ਲੈਂਦੇ? ਸਭ ਔਖਦ ਦਾਰੂ ਲਾਏ ਜੀਉ, ਮੌਤ ਤੋਂ ਬਚਣ ਦੀਆਂ ਬੜੀਆਂ ਔਸ਼ਧੀਆਂ ਲੱਭਦੇ ਨੇ, ਬੜੇ ਕੁਸ਼ਤੇ ਖਾਂਦੇ ਨੇ, ਬੜੀਆਂ ਦਵਾਈਆਂ ਖਾਂਦੇ ਨੇ ਵੀ ਸਾਨੂੰ ਭਾਈ ਮੌਤ ਨਾ ਆਵੇ। ਪਰ ਸਤਿਗੁਰੂ ਕਹਿੰਦੇ ਹੋ ਸਕਦਾ ਕਿਤੇ, ਜਿਸ ਕੀ ਵਸਤ ਪ੍ਰਭ ਲਏ ਸੁਆਮੀ, ਜਨ ਉਬਰੇ ਸ਼ਬਦ ਕਮਾਏ ਜੀ। ਹੁਣ ਬਚਣਾ ਕਿਵੇਂ ਮੌਤ ਤੋਂ, ਇਹ ਵੀ ਨਾਲ ਸਤਿਗੁਰੂ ਨੇ ਇਸ਼ਾਰਾ ਕਰ ਦਿੱਤਾ। ਸਰੀਰਕ ਮੌਤ ਆਉਣੀ ਹੈ, ਇਹਦੇ ਤੋਂ ਨਹੀਂ ਬਚਿਆ ਜਾ ਸਕਣਾ, ਪਰ ਆਤਮਿਕ ਮੌਤ ਤੋਂ ਕਿਵੇਂ ਬਚਣਾ ਹੈ? ਆਤਮਿਕ ਮੌਤ ਤੋਂ ਬਚਣ ਦੀ ਕੋਸ਼ਿਸ਼ ਕਰਿਓ। ਸਤਿਗੁਰੂ ਕਹਿ ਕੀ ਰਹੇ ਨੇ, ਭਾਈ ਸਰੀਰਕ ਮੌਤ ਤੋਂ ਬਚਣ ਦੀ ਕੋਸ਼ਿਸ਼ ਨਾ ਕਰੀ, ਇਹ ਆਉਣੀ ਆਉਣੀ ਹੈ, ਤੇ ਜੇ ਬਚਣਾ ਤੇ ਫਿਰ ਆਤਮਿਕ ਮੌਤ ਤੋਂ ਬਚ। ਜਿਉਂਦੇ ਜੀ ਆ ਜਿਹੜੀ ਆਤਮਿਕ ਮੌਤ ਤੈਨੂੰ ਆਉਂਦੀ ਹੈ ਨਾ, ਉੱਥੇ ਫਿਰ ਪਤਾ ਕੀ ਹੁੰਦਾ? ਸਤਿਗੁਰੂ ਕਹਿੰਦੇ ਉੱਥੇ ਤੂੰ ਕੇਵਲ ਇੱਕ ਲੋਥ ਦੀ ਤਰ੍ਹਾਂ ਤੁਰਦੀਆਂ ਫਿਰਦੀਆਂ ਲਾਸ਼ਾਂ ਦੀ ਤਰ੍ਹਾਂ, ਜੇ ਤੂੰ ਆਤਮਿਕ ਤੌਰ ਦੇ ਉੱਤੇ ਮਰਿਆ ਹੋਇਆ ਤਾਂ, ਜੇ ਆਤਮਿਕ ਮੌਤ ਤੌਰ ਤੇ ਮਰ ਚੁੱਕਿਆ ਹੈ ਤੇ ਮੌਤ ਤੇਰੀ ਹੋਈ ਪਈ ਹੈ, ਇਕੱਲਾ ਸਰੀਰ ਹੀ ਤੁਰਿਆ ਫਿਰਦਾ, ਸਰੀਰ ਨੇ ਤਾਂ ਇੱਕ ਦਿਨ ਜਾਣਾ ਹੀ ਜਾਣਾ, ਹਰ ਇੱਕ ਦਾ ਜਾਣਾ ਹੀ ਹੈ। ਤਾਂ ਸਤਿਗੁਰੂ ਅੱਗੇ ਕਿਰਪਾ ਕਰਕੇ ਕਹਿਣ ਲੱਗੇ, ਜਿਸ ਕੀ ਵਸਤ ਪ੍ਰਭ ਲਏ ਸੁਆਮੀ। ਭਾਈ ਇਹ ਜਿਸ ਦਾਤੇ ਨੇ ਕਿਰਪਾ ਕਰਕੇ ਵਸਤੂ ਦਿੱਤੀ ਹੈ ਨਾ, ਇਹ ਉਸੇ ਦੀ ਵਸਤੂ ਤੋਂ ਨੇ ਇੱਕ ਦਿਨ ਲਈ ਜਾਣੀ, ਛੱਡਣੀ ਥੋੜਾ ਕਿਤੇ। ਜਿਸ ਪਰਮਾਤਮਾ ਦੀ ਦਿੱਤੀ ਹੋਈ ਇਹ ਚੀਜ਼ ਹੈ, ਉਹ ਮਾਲਕ ਹੈ ਪਰਮਾਤਮਾ ਇਸ ਨੂੰ ਲੈ ਕੇ ਹੀ ਜਾਂਦਾ, ਲੈਂਦਾ ਹੀ ਲੈਂਦਾ, ਕੋਈ ਸ਼ੱਕ ਨਹੀਂ। ਪਰ ਅਗਲੀ ਜਿਹੜੀ ਗੱਲ ਆ ਨਾ, ਕਰਨਾ ਕੀ ਹੈ ਮਹਾਰਾਜ, ਕਿਵੇਂ ਬਚ ਗਏ ਫਿਰ ਆਤਮਾ ਮੌਤ ਤੋਂ? ਕਹਿੰਦੇ ਜਨ ਉਬਰੇ। ਮਹਾਰਾਜ ਕਿਹੜੇ ਜਨ ਦੀ ਗੱਲ ਕਰਦੇ ਹੋ, ਕਿਹੜੇ ਭਗਤ ਦੀ ਗੱਲ ਕਰਦੇ ਵੀ ਬਚ ਗਏ? ਸ਼ਬਦ ਕਮਾਏ ਜੀ, ਜਿਨ੍ਹਾਂ ਨੇ ਸ਼ਬਦ ਦੀ ਕਮਾਈ ਕੀਤੀ ਹੈ, ਜਿਨ੍ਹਾਂ ਨੇ ਸਤਿਗੁਰੂ ਦੇ ਸ਼ਬਦ ਨੂੰ ਕਮਾਇਆ। ਕਮਾਏ ਦੇ ਅਰਥ ਸਮਝਦੇ ਹੋ ਨਾ? ਸਤਿਗੁਰੂ ਦੇ ਸ਼ਬਦ ਨੂੰ ਕਮਾਉਣਾ, ਜ਼ਿੰਦਗੀ ਦੇ ਵਿੱਚ ਸਤਿਗੁਰੂ ਦੇ ਸ਼ਬਦ ਅਨੁਸਾਰ ਆਪਣੀ ਜ਼ਿੰਦਗੀ ਦੇ ਨੂੰ ਢਾਲਣਾ, ਉਹਦੇ ਮੁਤਾਬਕ ਚੱਲਣਾ, ਇਹ ਕਮਾਉਣਾ ਹੈ। ਸਤਿਗੁਰੂ ਕਹਿੰਦੇ ਭਾਈ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਬੰਦੇ ਉਹ ਬੜੇ ਲੈਂਦੇ ਆ ਤਰਲੇ, ਬੜੇ ਤਰਲੇ ਕਰ ਕਰਕੇ ਹਰੇਕ ਕਿਸਮ ਦਾ ਦਵਾ ਦਾਰੂ ਵਰਤ ਕੇ ਭਟਕਦੇ ਫਿਰਦੇ ਨੇ, ਮੌਤ ਤੋਂ ਬਚ ਜਾਈਏ। ਪਰ ਜਿਸ ਪਰਮਾਤਮਾ ਦੀ ਇਹ ਦਿੱਤੀ ਹੋਈ ਇਹ ਚੀਜ਼ ਹੈ, ਉਹ ਮਾਲਕ ਦਾਤਾ ਇਸ ਨੂੰ ਲੈ ਹੀ ਲੈਂਦਾ, ਇੱਕ ਦਿਨ ਲੈ ਹੀ ਜਾਂਦਾ। ਅਤੇ ਪਰਮਾਤਮਾ ਦੇ ਸੇਵਕ ਗੁਰੂ ਦਾ ਸ਼ਬਦ ਕਮਾ ਕੇ ਸ਼ਬਦ ਦੇ ਅਨੁਸਾਰ ਆਪਣਾ ਆਤਮਿਕ ਜੀਵਨ ਬਣਾ ਕੇ ਇਸ ਮੌਤ ਦੇ ਸਹਿਮ ਤੋਂ ਹੀ ਬਚ ਜਾਂਦੇ।
ਇਸ ਮੌਤ ਦੇ ਸਹਿਮ ਤੋਂ ਬਚ ਜਾਂਦੇ ਨੇ, ਉਹਨਾਂ ਨੂੰ ਮੌਤ ਡਰਾਉਣੀ ਨਹੀਂ ਲੱਗਦੀ। ਫਿਰ ਪਤਾ ਕੀ ਕਹਿੰਦੇ ਨੇ? ਕਬੀਰ ਮੋਹਿ ਮਰਨੇ ਕਾ ਚਾਉ ਹੈ। ਵੇਖੋ, ਇਹ ਹੈ ਭਗਤਾਂ ਦੀ ਜ਼ਿੰਦਗੀ, ਇਹ ਭਗਤਾਂ ਦਾ ਜੀਵਨ ਹੈ। ਮੋਹਿ ਮਰਨੇ ਕਾ ਚਾਉ ਹੈ। ਉਹ ਕਹਿੰਦੇ ਮੈਨੂੰ ਚਾਅ ਮਰਨ ਦਾ। ਇੱਕ ਕਹਿੰਦੇ ਜੱਗ ਮਰਨਾ ਨਾ ਭਾਇਆ, ਨਿਤ ਆਪ ਲੁਕਾਇਆ। ਮੇਰੇ ਵਰਗੇ ਲੁਕਦੇ ਫਿਰਦੇ ਮੌਤ ਨਾ ਆ ਜੇ। ਮੌਤ ਤੋਂ ਡਰਦੇ ਆ, ਹਰ ਇੱਕ ਚੀਜ਼ ਤੋਂ ਡਰਦੇ, ਜਦੋਂ ਸਾਨੂੰ ਨੁਕਸਾਨ ਪਹੁੰਚਾਉਂਦੀ ਡਰਦੇ ਆ ਉਹਦੇ ਤੋਂ ਵੀ ਇਹਦੇ ਕਾਰਨ ਮੇਰੀ ਮੌਤ ਨਾ ਹੋ ਜਾਵੇ। ਪਰ ਇੱਕ ਪਾਸੇ ਕਹਿੰਦੇ ਕਬੀਰ ਮੋਹੇ ਮਰਨੇ ਕਾ ਚਾਉ ਹੈ, ਮੈਨੂੰ ਚਾਅ ਹੈ ਮਰਨ ਦਾ, ਪਰ ਮਰਨਾ ਕਿੱਥੇ ਆ, ਇਹ ਗੱਲ ਚੇਤੇ ਰੱਖਿਓ। ਨਾਲੀਆਂ 'ਚ ਡਿੱਗ ਕੇ ਸ਼ਰਾਬ ਪੀ ਕੇ ਨਹੀਂ ਮਰਨਾ, ਮੈਨੂੰ ਮਾਫ ਕਰ ਦਿਓ, ਕਿਤੇ ਵੇਖਿਓ ਮੈਨੂੰ ਕਿਤੇ ਮੈਂ ਬਾਬਾ ਇਹ ਗੱਲ ਕੋ ਆਖੀ ਜਾਂਦਾ। ਟੀਕੇ ਲਾ ਲਾ ਕੇ ਨਹੀਂ ਮਰਨਾ, ਗੋਲੀਆਂ ਖਾ ਕੇ ਨਹੀਂ ਮਰਨਾ, ਥਾਂ ਥਾਂ ਦੇ ਉੱਤੇ ਬਾਂਹ 'ਚ ਲਾ ਕੇ ਟੀਕੇ। ਕੋਈ ਜਵਾਨ ਪੁੱਤ ਸਾਡਾ ਉੱਥੇ ਡਿੱਗਿਆ ਪਿਆ, ਕੋਈ ਉਹ ਥਾਂ 'ਤੇ ਡਿੱਗਿਆ ਪਿਆ, ਮਾਵਾਂ ਕਿਰਨੇ ਪਾਈ ਜਾਂਦੀਆਂ, ਬੇੜਾ ਗਰਕ ਜੇ ਇਹਨਾਂ ਦਾ ਲੋਕਾਂ ਦਾ ਜਿਹੜੇ ਇਹੋ ਜਿਹੇ ਕੰਮ ਕਰੀ ਜਾਂਦੇ ਆ ਬੈਠੇ। ਉਹ ਸੱਚੇ ਪਾਤਸ਼ਾਹ ਤੂੰ ਹੋਰ ਨਹੀਂ ਸਾਡਾ ਚਾਰਾ, ਤੇਰੇ ਅੱਗੇ ਅਰਦਾਸ ਆ ਮੇਰੀ, ਮੈਂ ਤਾਂ ਰੋਜ਼ਾਨਾ ਅਰਦਾਸ ਕਰਦਾ, ਸਾਂਭ ਲੈ ਇਹਨਾਂ ਲੋਕਾਂ ਨੂੰ, ਇਹ ਲੋਕਾਂ ਦੇ ਪੁੱਤ ਮਾਰੀ ਜਾਂਦੇ, ਤੂੰ ਇਹਨਾਂ ਨੂੰ ਲੈ ਜਾ, ਕੀ ਕਰਾਉਣਾ ਗੰਦ ਭਾਰ ਹੈ ਤਾਂ ਧਰਤੀ ਦੇ ਉੱਤੇ। ਘਰਾਂ ਦੇ ਘਰ ਵਿਹਲੇ ਕਰਤੇ, ਆਪਣੇ ਮਕਾਨ ਕੋਠੀਆਂ ਬਣਾਉਣ ਦੀ ਖਾਤਰ ਇਹਨਾਂ ਲੋਕਾਂ ਨੇ ਮਾਵਾਂ ਦੇ ਕੱਲੇ ਕੱਲੇ ਪੁੱਤ ਮਰੇ ਤੇ ਮਾਵਾਂ ਤਰਲੇ ਪਾਉਂਦੀਆਂ ਫਿਰਦੀਆਂ। ਮੇਰੇ ਬੇਟੇ ਦਾ ਐਕਸੀਡੈਂਟ ਹੋਇਆ ਤੇ ਕਾਰਨ ਨਸ਼ਾ ਸੀ, ਇਹ ਨਹੀਂ ਵੀ ਮੇਰਾ ਬੇਟਾ ਨਸ਼ਾ ਕਰਦਾ ਸੀ। ਉਹਨਾਂ ਨੂੰ ਜ਼ਿੰਦਗੀ 'ਚ ਪਤਾ ਹੀ ਨਹੀਂ ਵੀ ਨਸ਼ਾ ਹੁੰਦਾ ਕੀ ਹੈ। ਜਿਨ੍ਹਾਂ ਨੇ ਐਕਸੀਡੈਂਟ ਕੀਤਾ ਉਹ ਨਸ਼ੇ ਦੇ ਰੱਜੇ ਹੋਏ ਸਨ, ਚਿੱਟਾ ਪੀਤਾ ਸੀ ਉਹਨਾਂ ਦਾ। ਸਾਨੂੰ ਬਾਅਦ 'ਚ ਪਤਾ ਲੱਗਿਆ ਜਦੋਂ ਬੰਦਾ ਪਾਗਲ ਹੋਇਆ, ਪਾਗਲ ਹੋ ਕੇ ਹਸਪਤਾਲ ਦਾਖਲ ਹੋਇਆ, ਫਿਰ ਉਹ ਬੰਦੇ ਮੇਰੇ ਕੋਲ ਆਏ ਵੀ ਸਾਡਾ ਮੁੰਡਾ ਪਾਗਲ ਹੋ ਗਿਆ, ਕਾਰਨ ਨਸ਼ਾ ਕਰਦਾ ਸੀ। ਮੈਂ ਕਿਹਾ ਤੁਸੀਂ ਮੈਨੂੰ ਪਾਗਲ ਕਰਤਾ, ਮੇਰੇ ਪਰਿਵਾਰ ਨੂੰ ਪਾਗਲ ਤੁਸੀਂ ਕਰਤਾ, ਤੁਹਾਡਾ ਤਾਂ ਇੱਕ ਪਾਗਲ ਹੋਇਆ, ਸਾਰਾ ਪਰਿਵਾਰ ਪਾਗਲ ਹੋ ਗਏ ਅਸੀਂ। ਮੇਰਾ ਨੌਜਵਾਨ ਪੁੱਤ ਗਿਆ, ਮੇਰਾ ਤਾਂ ਹੀਰਾ ਸੀ ਪੁੱਤ। ਦੋ ਵਜ਼ੀਫੇ ਮਿਲਦੇ ਸੀ ਸਟੇਟ ਦਾ, ਸੈਂਟਰ ਦਾ, ਸਾਰੇ ਪੰਜਾਬ 'ਚੋਂ ਪਹਿਲੇ ਨੰਬਰ 'ਤੇ ਸੀ ਪੜ੍ਹਾਈ ਦੇ ਵਿੱਚ। ਮੇਰਾ ਤਾਂ ਘਰ ਤੁਸੀਂ ਬਰਬਾਦ ਕਰਤਾ, ਤੁਹਾਡਾ ਤਾਂ ਪਾਗਲ ਹੋਊਗਾ ਹੀ ਹੋਊਗਾ, ਕਿ ਉਹ ਤਾਂ ਕੰਮ ਹੀ ਪਾਗਲ ਆਣਾ, ਪਹਿਲਾਂ ਹੀ ਪਾਗਲ ਸੀ ਉਹ ਤਾਂ। ਅੱਜ ਐਕਸੀਡੈਂਟ ਹੁੰਦੇ ਨੇ ਤੇ ਨਸ਼ਾ, ਅੱਜ ਮਾਵਾਂ ਦੇ ਪੁੱਤ ਮਰਦੇ ਤੇ ਨਸ਼ਾ, ਕਿੱਥੇ ਕਿੱਥੇ ਅਸੀਂ ਰੋਕ ਲਈਏ ਕਿਸੇ ਨੂੰ? ਘਰਾਂ ਦੇ ਘਰ ਵਿਹਲੇ ਹੋ ਰਹੇ ਨੇ। ਸਤਿਗੁਰੂ ਕਹਿਣ ਲੱਗੇ, ਵਾਹਿਗੁਰੂ, ਜਿਸ ਕੀ ਵਸਤ ਪ੍ਰਭ ਲਏ ਸੁਆਮੀ, ਜਨ ਉਬਰੇ ਸ਼ਬਦ ਕਮਾਏ ਜੀਉ। ਭਾਈ ਇਸ ਮੌਤ ਜਿਹੜੀ ਹੈ ਨਾ, ਸਰੀਰਕ ਮੌਤ, ਸਤਿਗੁਰੂ ਕਹਿੰਦੇ ਆਉਣੀ ਹੈ, ਪਰ ਬਚਣਾ ਕਿੱਥੇ ਹੈ? ਆਤਮਿਕ ਮੌਤ ਤੋਂ। ਉਹ ਕਿਵੇਂ ਬਚਿਆ ਜਾਣਾ ਹੈ? ਸਤਿਗੁਰੂ ਦੇ ਸ਼ਬਦ ਦੇ ਰਾਹੀਂ। ਸਤਿਗੁਰੂ ਦੇ ਸ਼ਬਦ ਨੂੰ ਕਮਾ ਕੇ ਫਿਰ ਆਪਣਾ ਜੀਵਨ ਸ਼ਬਦ ਸ਼ਬਦ ਦੇ ਅਨੁਸਾਰ ਆਪਣਾ ਜੀਵਨ ਬਣਾ ਲਾ, ਫਿਰ ਇਸ ਮੌਤ ਦੇ ਸਹਿਮ ਤੋਂ, ਡਰ ਤੋਂ ਵੀ ਬਚ ਜਾਵੇਂਗਾ। ਤੇ ਅੱਗੇ ਸਤਿਗੁਰੂ ਕਹਿੰਦੇ, ਹੇ ਭਾਈ, ਆ ਜਿਹੜਾ ਸਾਰਾ ਜਗਤ ਆ ਨਾ, ਇਹ ਮੌਤ ਦੇ ਸਹਿਮ ਵਿੱਚ ਹੈ, ਮੌਤ ਤੋਂ ਡਰਦਾ ਹੈ ਪਰ ਬਚ ਨਹੀਂ ਸਕਦਾ। ਕਹਿੰਦੇ ਜਗ ਮਰਨ ਨਾ ਭਾਇਆ ਨਿਤ ਆਪ ਲੁਕਾਇਆ, ਮਤ ਜਮ ਪਕਰੇ ਲੈ ਜਾਏ ਜੀਉ। ਕਹਿੰਦੇ ਜਗਤ ਵਿੱਚ ਕਿਸੇ ਨੂੰ ਵੀ ਮੌਤ ਪਸੰਦ ਨਹੀਂ। ਕੋਈ ਵੀ ਜੀਵ ਆ ਜਿਹੜਾ ਚਾਰਾਂ ਖਾਣੀਆਂ ਵਿੱਚ ਪੈਦਾ ਹੋਇਆ, ਅੰਡਜ ਜੇਰਜ ਸੇਤਜ ਤੇ ਉਤਭੁਜ ਦੇ ਵਿੱਚ ਜਿਹੜਾ ਵੀ ਜੀਵ ਪੈਦਾ ਹੋਇਆ, ਸਤਿਗੁਰੂ ਕਹਿੰਦੇ ਇਹਨੂੰ ਕਿਸੇ ਨੂੰ ਮੌਤ ਨਹੀਂ ਪਸੰਦ। ਹਰ ਕੋਈ ਸਦਾ ਆਪਣੀ ਜਿੰਦ ਨੂੰ ਲੁਕਾਉਂਦਾ ਕਿ ਕਿਤੇ ਮੈਨੂੰ ਜਮ ਜਿਹੜੇ ਲੈ ਨਾ ਜਾਣ, ਇਹ ਜਮ ਮੈਨੂੰ ਕਿਤੇ ਫੜ ਕੇ ਨਾ ਲੈ ਜਾਣ। ਸਤਿਗੁਰੂ ਕਹਿੰਦੇ ਭਲਿਆ ਕਿੱਥੇ ਲੁਕਾਵੇਂਗਾ? ਜਗ ਮਰਨ ਨਾ ਭਾਇਆ ਨਿਤ ਆਪ ਲੁਕਾਇਆ, ਮਤ ਜਮ ਪਕਰੇ ਲੈ ਜਾਏ ਜੀ। ਕਹਿੰਦੇ ਇਹ ਤਾਂ ਜਮ ਹਰ ਵਕਤ ਤੇਰੇ ਨਾਲ ਹੈ, ਇਹ ਮੌਤ ਜਿਹੜੀ ਹੈ ਨਾ ਹਰ ਸਮੇਂ ਤੇਰੇ ਨਾਲ ਹੈ। ਇਹ ਚਿੱਤਰ ਤੇ ਗੁਪਤ ਜਿਹੜੇ ਆ ਉਹ ਵੀ ਤੇਰੇ ਨਾਲ ਹੈ। ਤੇਰੇ ਦਿਨ ਦੇ ਕੀਤੇ ਕਰਮਾਂ ਦੇ, ਰਾਤ ਦੇ ਕੀਤੇ ਮੰਦ ਕਰਮਾਂ ਦਾ ਹਿਸਾਬ, ਚੰਗੇ ਕਰਮਾਂ ਦਾ ਹਿਸਾਬ ਲਿਖਦੇ ਨੇ। ਫਿਰ ਜਿੱਦੇ ਤੇਰਾ ਘੜਾ ਪਾਪਾਂ ਦਾ ਭਰ ਜਾਂਦਾ, ਫਿਰ ਉਹਦੇ ਤੇਰਾ ਹਿਸਾਬ ਕਿਤਾਬ ਧਰਮਰਾਜ ਦੀ ਦਰਗਾਹ ਦੇ ਵਿੱਚ ਜਾ ਕੇ ਹੁੰਦਾ। ਉਹਦੇ ਤੈਨੂੰ ਜਮ ਲੈਣ ਆਉਂਦੇ ਨੇ। ਜਿੰਨਾ ਮਰਜ਼ੀ ਕੁਛ ਕਰ ਲਾ, ਜਿੰਨੇ ਮਰਜ਼ੀ ਕੁਸ਼ਤੇ ਖਾ ਲਾ, ਦਵਾਈਆਂ ਖਾ ਲਾ, ਪਰ ਇਹ ਮੌਤ ਤੋਂ ਤੂੰ ਬਚ ਨਹੀਂ ਸਕਦਾ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।